ਇਹ ਯੁੱਗ ਨੂੰ ਪਦਾਰਥਵਾਦੀ ਯੁੱਗ ਕਹਿੰਦੇ ਨੇ। ਪਹਿਲੇ ਜ਼ਮਾਨੇ 'ਚ ਤਾਂ ਇੰਨਾ ਹੀ ਸੀ ਵੀ ਰੋਟੀ, ਕੱਪੜਾ ਤੇ ਮਕਾਨ, ਗੁਜ਼ਾਰਾ। ਜਿੰਨਾ ਸਾਡੇ ਜੀਵਨ ਵਿੱਚ ਲੋੜ ਹੈ ਓਨਾ ਕੁ ਪ੍ਰਸ਼ਾਦਾ ਮਿਲਦਾ ਰਵੇ। ਮਹਾਰਾਜ ਨੇ ਵੀ ਆਪਣੀ ਬਾਣੀ ਵਿੱਚ ਕਿਹਾ ਨਾ, ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਜਿਹੜੀ ਜਿਹੜੀ ਚੀਜ਼ਾਂ ਚਾਹੀਦੀਆਂ ਨੇ, ਦੋਏ ਸਿਰ ਮਾਂਗੋ ਚੂਨਾ, ਪਾਓ ਘੀਓ ਸੰਗ ਲੂਣਾ। ਦੋ ਸਿਰ ਆਟਾ ਹੋਵੇ, ਪਾਈਆ ਘਿਓ ਹੋਵੇ, ਨਾਲ ਥੋੜਾ ਜਿਹਾ ਲੂਣ ਹੋਵੇ। ਅੱਧ ਸਿਰ ਮੰਗੋ ਦਾਲੇ, ਦਾਲ ਵੀ ਜਿਹੜੀ ਆ ਦੋ ਟਾਈਮ ਵਾਸਤੇ ਅੱਧਾ ਸਿਰ ਬੜੀ ਹੈ। ਮੋਕੋ ਦੋਨੋਂ ਵਕਤ ਜਵਾਲੇ, ਦੋਵੇਂ ਟਾਈਮ ਗੁਜ਼ਾਰਾ ਹੋ ਜਾਂਦਾ। ਤੇ ਜਿੰਨਾ ਤਨ ਢੱਕਣ ਨੂੰ ਕੱਪੜਾ ਚਾਹੀਦਾ, ਓਨਾ ਵਾਹਿਗੁਰੂ ਤਨ ਢੱਕਣ ਨੂੰ ਕੱਪੜਾ ਦੇ ਦੇਵੇ, ਤੇ ਸਿਰ ਢੱਕਣ ਨੂੰ ਮਹਾਰਾਜ ਕੋਈ ਛੱਤ ਦੇ ਦੇਵੇ, ਕੋਈ ਮਕਾਨ ਦੇ ਦੇਵੇ, ਤੇ ਲੋਕ ਸੰਤੁਸ਼ਟ ਹੋ ਜਾਂਦੇ ਸੀ। ਬੜਾ ਸੀ ਇਹ ਜ਼ਮਾਨਾ, ਅਸੀਂ ਆਪ ਵੇਖਿਆ, ਤੁਸੀਂ ਵੀ ਮੇਰਾ ਖਿਆਲ ਹੈ ਬਜ਼ੁਰਗਾਂ ਨੇ ਤਾਂ ਬਹੁਤ ਜ਼ਿਆਦਾ ਸਾਡੇ ਤੋਂ ਪਹਿਲਾਂ ਵੇਖਿਆ ਵੀ ਚਾਰ ਭਰਾ ਹੁੰਦੇ ਸੀ ਤੇ ਇੱਕ ਸੂਟ ਪਜਾਮਾ ਕੁੜਤਾ ਸਵਾ ਕੇ ਤਹਿ ਕਰਕੇ ਉਹ ਵੀ ਸਿਰਹਾਣੇ ਥੱਲੇ ਰੱਖ ਛੱਡਦੇ ਸੀ ਵੀ ਤਹਿ ਰਵੇ, ਜਿਹਨੇ ਜਾਣਾ ਉਹ ਹੀ ਪਾ ਕੇ ਚਲੇ ਜਾਣਾ, ਵਿਆਹ ਸ਼ਾਦੀ ਵੇਖ ਕੇ ਆ ਜਾਣਾ। ਤੇ ਅੱਜ ਇੱਕ ਬੰਦੇ ਕੋਲ ਹੀ ਇੰਨੇ ਨੇ ਵੀ ਗਿਣੇ ਨਹੀਂ ਜਾਂਦੇ, ਵਾਰੀ ਨਹੀਂ ਆਉਂਦੀ। ਤੇ ਅਜੇ ਸੰਤੁਸ਼ਟੀ ਕੋਈ ਨਹੀਂ। ਜਿੱਥੇ ਵੀ ਕੱਪੜੇ ਦੀ ਮਾਰਕੀਟ ਚੋਂ ਲੰਘੇਗਾ, ਆਹ ਜੈਕਟ ਲੈ ਲਵਾਂ, ਆਹ ਕੋਟ ਲੈ ਲਵਾਂ, ਆਹ ਸੂਟ ਲੈ ਲਵਾਂ, ਆਹ ਚੋਲਾ ਸਵਾ ਲਵਾਂ, ਐਦਾਂ ਦੀ ਜੁੱਤੀ ਲਵਾਂ। ਤੇ ਖਾਣ ਦੀ ਖਾਣ ਦੀ ਤੇ ਹੱਦ ਮੁੱਕੀ ਪਈ ਹੈ। ਮੈਂ ਤੇ ਸੋਚਦਾ ਸੀ ਵੀ ਚਲੋ ਇੱਕ ਦੋ ਬੰਦੇ ਨੇ, ਅਸੀਂ ਕੈਨੇਡਾ ਅਮਰੀਕਾ ਉੱਥੇ ਬਾਹਰ ਰਹਿੰਦੇ ਹਾਂ ਨਾ ਜਦੋਂ, ਤੇ ਨਿਹੰਗ ਸਿੰਘ ਫੌਜਾਂ ਵੀ ਸਾਡੇ ਨਾਲ ਰਹਿੰਦੀਆਂ, ਕਈ ਬਾਣੇ ਸਜਾਏ ਹੁੰਦੇ। ਤੇ ਹੌਲੇ ਜੀ ਕਹਿੰਦੇ ਬਾਬਾ ਜੀ ਅਸੀਂ ਆਏ, ਤੁਸੀਂ ਬੈਠੋ। ਘੰਟੇ ਕੁ ਪਿੱਛੋਂ ਆਉਂਦੇ ਆ। ਮੈਂ ਕਿਹਾ ਕਿੱਥੇ ਗਏ ਸੀ? ਪਤਾ ਲੱਗ ਜਾਂਦਾ ਵੀ ਪੀਜ਼ਾ ਬਰਗਰ ਖਾਣ ਗਏ ਸੀ। ਤੇ ਉਹ ਤੇ ਉੱਥੇ ਦੇ ਚਲੋ ਮੁਲਕ ਦਾ ਕਲਚਰ ਹੈ, ਤੇ ਉੱਥੋਂ ਇੱਥੋਂ ਵਾਲੇ ਉੱਥੋਂ ਨਾਲ ਵੀ ਟੱਪੇ ਹੋਏ ਨੇ। ਘਰ ਦੀ ਰੋਟੀ ਨਹੀਂ ਪਸੰਦ ਕਰਦੇ, ਦਾਲ ਫੁਲਕਾ, ਦਾਲ ਸਬਜ਼ੀ ਜਿਹੜੀ ਸਰੀਰ ਵਾਸਤੇ ਚੰਗੀ ਹੈ, ਹੈਲਥੀ ਖਾਣਾ ਘਰ ਦਾ, ਉਹ ਨਹੀਂ। ਤੇ ਉੱਥੋਂ ਜਾ ਕੇ ਉਹ ਪਤਾ ਨਹੀਂ ਕੀ ਫਾਸਟ ਫੂਡ ਤੇ ਕੀ ਕੁਝ ਕਹਿੰਦੇ ਉਹਨੂੰ, ਤੇ ਉੱਥੇ ਸਾਡੀ ਰਸਨਾ ਇੱਕ ਜਗ੍ਹਾ ਤੇ ਫਿਰ ਸੰਤੁਸ਼ਟੀ ਨਹੀਂ, ਰੋਜ਼ ਹੀ ਵੈਰਾਈਟੀਆਂ ਬਦਲਣੀਆਂ।
ਤੇ ਫੇਰ ਖਾਲਸਾ ਜੀ ਮਕਾਨਾਂ ਦਾ ਵੀ ਦੇਖ ਲਓ ਅੱਜ ਵੀ ਕਹਿੰਦੇ ਇਹੋ ਜਿਹਾ ਬਣਾਈਏ ਵੀ ਜਿਹਨੂੰ ਚੂਨਾ ਵੀ ਨਾ ਕਰਨਾ ਪਵੇ, ਪੱਥਰ ਹੀ ਲਵਾ ਦਿਓ, ਟਾਈਲਾਂ ਹੀ ਲਵਾ ਦਿਓ, ਪੱਕਾ ਹੀ ਕੰਮ ਨਿਬੇੜ ਦਿਓ। ਗਹਿਰੀ ਕਰਕੇ ਨੀਮ ਖੁਦਾਈ, ਉੱਪਰ ਮੰਡਪ ਛਾਏ। ਐਡੇ ਐਡੇ ਮਕਾਨ, ਐਡੇ ਐਡੇ ਧੌਲਰ ਬਣਾ ਲਓ ਵੀ ਉਹ ਪੰਜ ਸੌ ਸਾਲ ਤੱਕ ਰਹਿਣ। ਆਪ ਭਾਵੇਂ ਪੰਜ ਸਾਲ ਦੀ ਵੀ ਗਰੰਟੀ ਕੋਈ ਨਹੀਂ, ਪੰਜ ਦਿਨਾਂ ਦੀ ਵੀ ਗਰੰਟੀ ਕੋਈ ਨਹੀਂ, ਪੰਜ ਮਿੰਟਾਂ ਦੀ ਵੀ ਗਰੰਟੀ ਕੋਈ ਨਹੀਂ। ਸਾਡੀ ਹਾਲਤ ਕੀ ਹੈ ਵੀ ਆਪਾਂ ਦੇ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਲਤ ਬਹੁਤ ਨਾ ਜਾਣਾ। ਯਾਨੀ ਪਦਾਰਥਵਾਦੀ ਯੁੱਗ ਹੈ। ਚੰਗੀ ਮਹਿੰਗੀ ਕਾਰ ਹੋਵੇ, ਚੰਗਾ ਮਹਿੰਗਾ ਮਕਾਨ ਹੋਵੇ, ਚੰਗੀ ਮਹਿੰਗੀ ਡਰੈਸ ਹੋਵੇ, ਖਾਣਾ ਵੀ ਵੰਨ ਸਵੰਨਾ ਹੋਵੇ, ਇਹ ਚੀਜ਼ਾਂ ਲਾਉਣ ਵਾਸਤੇ ਬਾਜ਼ਾਰ ਭਰੇ ਪਏ ਨੇ, ਬੜੇ ਬੜੇ ਵੱਡੇ ਵੱਡੇ ਬੋਰਡ ਲੱਗੇ ਨੇ, ਬੜੀਆਂ ਵੱਡੀਆਂ ਟੀਵੀ ਤੇ ਫੋਨਾਂ ਤੇ ਮਸ਼ਹੂਰੀਆਂ ਆ ਰਹੀਆਂ ਨੇ। ਦਿਨ ਰਾਤ ਇੱਧਰ ਸਾਡੀ ਬਿਰਤੀ ਖਿੰਡ ਰਹੀ ਹੈ।